नमस्कार, सत श्री अकाल, आदाब। मैं प्रवेश चौहान चंडीगढ़ न्यूज़ में आप सभी का स्वागत करता हूं। आज चौबीस फरवरी दो हज़ार पच्चीस, Punjab Mangda Jawab: ਡਾਕਟਰ ਕਮਲ ਸੋਹੀ, ਸੜਕ ਸੁਰੱਖਿਆ ਦੇ ਮਾਹਿਰ, ਮੈਂਬਰ ਨੈਸ਼ਨਲ ਰੋਡ ਸੇਫਟੀ ਕੌਂਸਲ ਅਤੇ ਪ੍ਰਧਾਨ, Raahat The Safe Community Foundation ਨੇ ਅੱਜ ਪੰਜਾਬ ਸਰਕਾਰ ਦੇ ਡਰਾਈਵਿੰਗ ਲਾਇਸੈਂਸ ਅਤੇ ਰਜਿਸਟਰੇਸ਼ਨ ਸਰਟੀਫਿਕੇਟ ਜਾਰੀ ਕਰਨ ਤੇ ਕੰਟਰੋਲ ਤੇ ਡੂੰਘੀ ਚਿੰਤਾ ਪ੍ਰਗਟਾਈ। ਉਹਨਾਂ ਨੇ ਇਸ press conference ਵਿੱਚ ਸੰਬੋਧਨ ਕਰਦਿਆਂ ਕਿਹਾ ਕਿ ਇਹ ਬਦਲਾਵ ਕਾਰਨ ਦੋ ਸੌ ਅਠਾਹਠ ਕਰਮਚਾਰੀ ਪਹਿਲਾਂ ਹੀ ਆਪਣਾ ਨੌਕਰੀ ਗਵਾ ਚੁੱਕੇ ਹਨ ਅਤੇ ਉਹਨਾਂ ਨੇ ਦਸ ਫਰਵਰੀ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤੇ ਗਏ ਟੈਂਡਰ ਆਰਪੀਐਫ ਦਾ ਹਵਾਲਾ ਦਿੱਤਾ, ਜਿਸ ਵਿੱਚ ਇਹ ਹੁਕਮ ਦਿੱਤਾ ਗਿਆ ਕਿ ਟਰਾਂਸਪੋਰਟ ਵਿਭਾਗ ਡੇਟਾ ਦੇ ਨਿੱਜੀਕਰਨ, ਸਮਾਰਟ ਕਾਰਡਾਂ ਦੇ ਆਖਰੀ ਸੰਸਕਰਣ ਦੀ ਵੰਡ ਅਤੇ ਸਪਲਾਈ ਤੋਂ ਬਾਅਦ ਦੇ ਕੰਮਾਂ ਦੀ ਨਿਗਰਾਨੀ ਕਰੇਗਾ। ਸੁਣਦੇ ਹਾਂ ਡਾਕਟਰ ਕਮਲ ਸੋਹੀ ਦੀ ਜ਼ੁਬਾਨੀ ਇਹ press conference.
ਅੱਜ ਪੰਜਾਬ ਦਾ ਹਰ ਵਰਗ ਜਿਹੜਾ ਹੈ ਉਹ ਖੱਜਲ ਖੁਆਰ ਹੋ ਰਿਹਾ ਹੈ, ਖਾਸ ਤੌਰ ਤੇ ਟਰਾਂਸਪੋਰਟ ਡਿਪਾਰਟਮੈਂਟ ਦੇ ਵਿੱਚ। ਤੇ ਖੱਜਲ ਖੁਆਰੀ ਕਿੱਥੇ ਹੋ ਰਹੀ ਹੈ? ਉਹਨਾਂ ਦੇ ਡਰਾਈਵਿੰਗ ਲਾਇਸੈਂਸ ਤੇ ਆਰਸੀਸ ਜਿਹੜੀਆਂ ਨੇ ਨਹੀਂ ਬਣ ਰਹੀਆਂ। ਤੇ ਟਰਾਂਸਪੋਰਟ ਡਿਪਾਰਟਮੈਂਟ ਪਿਛਲੀ ਵਾਰੀ ਕਿਹਾ ਸੀ ਆਈਸੀਯੂ ਚ ਹੈ, ਅੱਜ ਮੈਨੂੰ ਉਹ ਕਹਿਣ ਚ ਕੋਈ ਗੁਰੇਜ਼ ਨਹੀਂ ਹੈ ਕਿ ਟਰਾਂਸਪੋਰਟ ਡਿਪਾਰਟਮੈਂਟ ਆਈਸੀਯੂ ਦੇ ਵਿੱਚੋਂ ਕੋਮਾ ਦੇ ਵਿੱਚ ਚਲਾ ਗਿਆ। ਤੇ ਜਿੱਦਾਂ ਇੱਕ ਮੰਤਰਾਲੇ ਇਹਨਾਂ ਨੇ ਬੰਦ ਕੀਤਾ ਹੈ, ਉਹ ਆਪਣੇ ਮੰਤਰੀ ਧਾਲੀਵਾਲ ਸਾਹਿਬ ਦਾ, ਹੁਣ ਇੱਕ ਦੂਜਾ ਮੰਤਰਾਲੇ ਵੀ ਇਹਨਾਂ ਨੂੰ ਹਵਾ 'ਚ ਲਟਕਦਾ ਨਜ਼ਰ ਆ ਰਿਹਾ, ਜਿਹੜਾ ਟਰਾਂਸਪੋਰਟ ਮਹਿਕਮਾ ਹੈ। ਕਿਉਂਕਿ ਜਦੋਂ ਕੰਮ ਹੀ ਨਹੀਂ ਹੋਣਾ ਤੇ ਹਵਾ 'ਚ ਲਟਕਣਾ ਬੰਦ ਕਰ ਦਿਓ ਉਹਨੂੰ, ਬੰਦ ਕਰ ਦਿਓ। ਲੋਕਾਂ ਦੇ ਜਿਹੜੇ ਪੰਜ ਲੱਖ ਲੋਕਾਂ ਨੂੰ, ਸਾਢੇ ਪੰਜ ਲੱਖ ਲੋਕਾਂ ਨੂੰ ਤੁਸੀਂ ਲਾਇਸੈਂਸ ਨਹੀਂ ਦੇ ਪਾ ਰਹੇ ਹੋ। ਤੁਸੀਂ ਜਿਹੜੇ ਲਾਇਸੈਂਸ ਦੇ ਵੀ ਰਹੇ ਹੋ ਜਾਂ ਜਿਹੜੇ ਟੈਸਟ ਵੀ ਲੈ ਰਹੇ ਹੋ, ਕਿੱਥੋਂ ਕਿੱਦਾਂ ਲੈ ਰਹੇ ਹੋ? ਉੱਥੇ ਬੰਦਾ ਹੀ ਕੋਈ ਨਹੀਂ, ਕੰਪਨੀ ਭੱਜ ਗਈ। ਦੋ ਸੌ ਅਠਾਹਠ ਬੰਦੇ ਅਨਇੰਪਲੋਇਡ ਕਰਤੇ ਤੁਸੀਂ। ਤੁਸੀਂ ਲੋਕਾਂ ਨੂੰ ਨੌਕਰੀ ਦੇ ਰਹੇ ਸੀਗੇ, ਨਾ ਨੌਕਰੀ ਦੇ ਰਹੇ ਹੋ, ਤੁਸੀਂ ਲੋਕਾਂ ਨੂੰ ਇਨਕਨਵੀਨੀਅੰਸ ਕਾਜ਼ ਕਰ ਰਹੇ ਹੋ। Inconvenience always leads to corruption, ਤੇ ਕਰਪਸ਼ਨ ਹੋ ਰਹੀ ਹੈ ਕਿਉਂਕਿ ਜੇ ਤੁਸੀਂ ਲੋਕਾਂ ਦੀ ਖੱਜਲ ਖੁਆਰੀ ਕਰੋਗੇ, ਅੱਜ ਸਰਕਾਰੀ ਰਿਸ਼ਵਤਖੋਰੀ ਹੋਏਗੀ ਤੇ ਲੋਕੀ ਪਰੇਸ਼ਾਨ ਹੋਣਗੇ, ਲੋਕੀ ਤੁਹਾਡੇ ਕੋਲ ਜਵਾਬ ਮੰਗਣਗੇ। ਅੱਜ ਪੰਜਾਬ ਜਵਾਬ ਮੰਗ ਰਿਹਾ ਕਿ ਕੀ ਅਸੀਂ ਐਦਾਂ ਦਾ ਪੰਜਾਬ, ਰੰਗਲਾ ਪੰਜਾਬ, ਆਹ ਪੰਜਾਬ ਸੀਗਾ ਕਿ ਰੋਂਦਾ ਪੰਜਾਬ ਅਸੀਂ ਮੰਗ ਲਿਆ। ਇਸ ਵਕਤ ਪੰਜਾਬ ਰੋ ਰਿਹਾ। ਟਰਾਂਸਪੋਰਟ ਡਿਪਾਰਟਮੈਂਟ ਮਹਿਕਮੇ 'ਚ ਜਾ ਕੇ, ਆਰਟੀਓ ਡੀਟੀਓ 'ਚ ਜਾ ਕੇ ਲੋਕੀ, ਸਭ ਤੋਂ ਮੇਨ ਕੰਮ ਕਚਹਿਰੀਆਂ 'ਚ ਹੁੰਦਾ। ਤਕਰੀਬਨ ਦਸ ਹਜ਼ਾਰ ਦੇ ਆਸ-ਪਾਸ ਡੀਐਲਆਰਸੀ ਜਿਹੜੇ ਨੇ ਰੋਜ਼ ਬਣਦੇ ਨੇ। ਢਾਈ ਮਹੀਨੇ ਹੋ ਗਏ ਯਾਰ, ਤੁਹਾਨੂੰ ਸੁੱਧ ਬੁੱਧ ਹੀ ਕੋਈ ਨਹੀਂ ਹੈ। ਹੁਣ ਪੰਜਾਬ ਦੇ ਲੋਕੀ ਤੜਪ ਰਹੇ ਨੇ, ਪੰਜਾਬ ਦੇ ਲੋਕੀ ਖੱਜਲ ਖੁਆਰ ਹੋ ਰਹੇ ਨੇ, ਦੂਜੇ ਸਟੇਟਾਂ 'ਚ ਜਾ ਕੇ ਉਹਨਾਂ ਦੇ ਚਲਾਨ ਹੋ ਰਹੇ ਨੇ, ਲੇਕਿਨ ਤੁਹਾਨੂੰ ਕੋਈ ਫਰਕ ਨਹੀਂ ਪੈ ਰਿਹਾ। ਤੁਸੀਂ ਲਾਇਸੈਂਸ ਜਿਹੜੇ ਦੇ ਰਹੇ, ਲਾਇਸੈਂਸ ਟੂ ਕਿਲ, ਕਹਿੰਦੇ ਜੀ ਉਹ ਕਰ ਲਓ ਜੀ, ਆਪਣਾ ਡਿਜੀ ਲੋਕਰ ਲੈ ਲਓ।
ਦੱਸੋ ਮੈਨੂੰ, ਡਿਜੀ ਲੋਕਰ ਤੁਹਾਡੇ ਕੋਲ ਹੈਗਾ? ਸੀਐਮ ਸਾਹਿਬ, ਦਿਖਾਓ ਜਰਾ ਜਾ ਕੇ ਅੱਜ, ਜਾਂ ਪੁੱਛੋ ਆਪਣੇ ਟਰਾਂਸਪੋਰਟ ਮੰਤਰੀ ਮੰਤਰੀ ਨੂੰ, ਤੁਹਾਡੇ ਕੋਲ ਡਿਜੀ ਲੋਕਰ ਹੈਗਾ? ਗੱਲ ਕਰੀਏ ਆਪਾਂ ਤਾਂ ਕਿ ਲੋਕਾਂ ਨੂੰ ਜਿਹੜੇ ਖੱਜਲ ਖੁਆਰੀ ਹੋ ਬਚ ਸਕੇ। ਤੁਹਾਡਾ ਪੰਜ ਸੱਤ ਹਜ਼ਾਰ ਕਰੋੜ ਰੁਪਈਆ ਟਰਾਂਸਪੋਰਟ ਮਹਿਕਮੇ ਦੇ ਰੱਖ ਰਖਾਵ ਲਈ ਜਾਂਦਾ ਹੈ, ਲੇਕਿਨ ਤੁਸੀਂ ਲੋਕਾਂ ਨੂੰ ਡਰਾਈਵਿੰਗ ਲਾਇਸੈਂਸ ਤੇ ਆਰਸੀ ਨਹੀਂ ਦੇ ਸਕਦੇ। ਤੁਹਾਨੂੰ ਕਿਹਾ ਸੀਗਾ ਜੇ ਕੰਪਨੀ ਭੱਜ ਗਈ ਹੈ, ਕੰਪਨੀ ਕੰਮ ਕਿਉਂ ਨਹੀਂ ਕਰਨਾ ਚਾਹੁੰਦੀ ਪੰਜਾਬ ਦੇ ਵਿੱਚ? ਪਹਿਲਾਂ ਕੰਪਨੀ ਭੱਜ ਗਈ, ਦੂਜੀ ਕੰਪਨੀ 'ਚ ਹਾਈ ਕੋਰਟ ਨੇ ਕਿਹਾ ਕਿ ਦੂਜੀ ਕੰਪਨੀ ਨੇ ਦੇ ਦਿਓ, ਉਹਨੇ ਕੰਮ ਕਰਨ ਤੋਂ ਮਨਾ ਕਰ ਦਿੱਤਾ। ਤੁਹਾਨੂੰ ਮੈਂ ਰਿਕੁਐਸਟ ਕੀਤੀ ਸੀ ਕਿ ਗਵਰਨਮੈਂਟ ਆਫ ਇੰਡੀਆ the company ਨਿਕਸੀਆ, ਉਹਨੂੰ ਦੇ ਦਿਓ। ਉਹਨੂੰ ਦੇ ਦਿਓ ਤੇ ਕੋਈ ਟੈਂਡਰ ਦੀ, ਕੋਈ ਐਕਸਪ੍ਰੈਸ਼ਨ ਆਫ ਇੰਟਰਸਟ ਦੀ ਜ਼ਰੂਰਤ ਨਹੀਂ ਹੈ। ਲੋਕਾਂ ਨੂੰ ਸਹੂਲਤ ਮਿਲੇਗੀ, ਲੋਕਾਂ ਦਾ ਕੰਮ ਤੇ ਹੋਏਗਾ। ਤੁਸੀਂ ਉਹ ਵੀ ਕਰਨਾ ਨਹੀਂ ਚਾਹੁੰਦੇ। ਤੁਹਾਡੀ ਪਤਾ ਨਹੀਂ ਗਵਰਨਮੈਂਟ ਆਫ ਇੰਡੀਆ ਨਾਲ ਕੀ ਈਗੋ ਕਲੈਸ਼ਸ ਨੇ ਵੀ ਤੁਸੀਂ ਪੰਜਾਬ ਦੇ ਲੋਕਾਂ ਨੂੰ ਸਿਰਫ ਔਰ ਸਿਰਫ ਖਰਾਬ ਕਰਨਾ ਚਾਹੁੰਦੇ ਜੇ। ਇਸ ਵਕਤ ਜ਼ਰੂਰਤ ਹੈਗੀ ਹੈ, ਮੁੱਖ ਮੰਤਰੀ ਸਾਹਿਬ, ਤੁਹਾਡੇ ਕੋਲ ਰਹਿ ਗਿਆ ਸਾਲ ਡੇਢ ਸਾਲ ਪੰਜਾਬ ਨੂੰ ਦਰੁਸਤ ਕਰਨ ਦੀ। ਪੰਜਾਬ ਨੂੰ ਸੜਕਾਂ ਤੇ ਰੋਲਣ ਦੀ ਜ਼ਰੂਰਤ ਨਹੀਂ ਹੈ। ਪੰਜਾਬ ਨੂੰ ਸੜਕਾਂ ਤੇ ਰੋਲਣ ਤੋਂ ਬਚਾਓ। ਪੰਜਾਬ ਦੇ ਲੋਕਾਂ ਨੂੰ ਡਰਾਈਵਿੰਗ ਲਾਇਸੈਂਸ, ਜਿਹੜਾ ਅਠਾਰਾਂ ਸਾਲ ਦਾ ਬੱਚਾ ਹੁੰਦਾ ਨਾ ਜੀ, ਉਹਨੂੰ ਕਿੰਨਾ ਚਾਅ ਹੁੰਦਾ ਕਿ ਮੈਨੂੰ ਡਰਾਈਵਿੰਗ ਲਾਇਸੈਂਸ ਮਿਲ ਗਿਆ, ਮੈਂ ਜਾ ਕੇ ਸਕੂਟਰ ਚਲਾਣਾ, ਮੋਟਰਸਾਈਕਲ ਚਲਾਣਾ। ਫਿਰ ਤੁਸੀਂ ਕਹੋਗੇ ਜੀ ਆ ਲੋਕਾਂ ਨੇ ਬੱਚੇ ਮਾਰ ਦਿੱਤੇ, ਲੋ ਸੜਕੀ ਹਾਦਸੇ ਹੋ ਗਏ ਤੇ ਕਿਉਂਕਿ ਇਹਨਾਂ ਕੋਲ ਲਾਇਸੈਂਸ ਨਹੀਂ ਸੀਗਾ। ਇਸ ਵਕਤ ਪੰਜਾਬ ਨੂੰ ਸੰਭਾਲਣ ਦੀ ਜ਼ਰੂਰਤ ਹੈ। ਪੰਜਾਬ, ਪੰਜਾਬੀ ਤੇ ਪੰਜਾਬੀਅਤ ਜਿਹੜੀ ਹੈ, ਉਹ ਖਤਰੇ ਵਿੱਚ ਪਈ ਹੋਈ ਹੈ। ਇਹਨੂੰ ਸੰਭਾਲੋ ਤੇ ਟਰਾਂਸਪੋਰਟ ਡਿਪਾਰਟਮੈਂਟ ਨੂੰ ਰੀਐਕਟੀਵੇਟ ਕਰੋ। ਜਿੱਥੇ ਵੀ ਸਾਡੀ ਮਦਦ ਦੀ ਜ਼ਰੂਰਤ ਹੈ, ਅਸੀਂ ਨਾਲ ਖੜੇ ਹਾਂ, ਲੇਕਿਨ ਗਵਰਨਮੈਂਟ ਆਫ ਇੰਡੀਆ the company ਨਿਕਸੀ ਨੂੰ ਦੇ ਦਿਓ ਤਾਂ ਕਿ ਪੰਜਾਬ ਦੇ ਲੋਕਾਂ ਦਾ ਜਿਹੜੀ ਬਦਹਾਲੀ ਹੈ, ਉਹ ਜਿਹੜੀ ਬਦ ਇੰਤਜ਼ਾਮੀ ਹੈ, ਉਹ ਠੀਕ ਹੋ ਸਕੇ। Thank you.
ਜਿੱਦਾਂ ਚੰਡੀਗੜ੍ਹ ਦੇ ਵਿੱਚ ਵੀ ਐਸ ਆਰ ਆਫਿਸ ਹੈ ਸਾਡਾ, ਇਸ ਦੇ ਪੈਟਰਨ 'ਤੇ ਵੀ ਉਹ ਕੁਝ ਕਰ ਸਕਦੇ।
ਦੇਖੋ ਜੀ, ਚੰਡੀਗੜ੍ਹ ਫਿਰ ਉਹਨਾਂ ਨੇ ਕਹਿਣਾ ਜੀ ਚੰਡੀਗੜ੍ਹ ਤੇ ਜੀ ਗਵਰਨਮੈਂਟ ਆਫ ਇੰਡੀਆ ਦੇ ਅੰਡਰ ਹੈਗਾ। ਮੈਂ ਇਹਨਾਂ ਨੂੰ ਕਹਿੰਦਾ ਪੰਜਾਬ ਨੂੰ ਪੰਜਾਬ ਹੀ ਰਹਿਣ ਦਿਓ, ਪੰਜਾਬ 'ਚ ਹੀ ਕਰ ਲਓ ਕੁਛ। ਜੇ ਤੁਹਾਡੇ ਕੋਲ ਟਰਾਂਸਪੋਰਟ ਮਹਿਕਮਾ ਨਹੀਂ ਸੰਭਲਦਾ ਤੇ ਕਹਿ ਦਿਓ ਵੀ ਆਪਣੇ ਅੰਡਰ ਲੈ ਲਓ, ਗ੍ਰਹਿ ਮੰਤਰੀ ਕਿਸੇ ਹੋਰ ਅਫਸਰ ਨੂੰ ਲਾ ਦਿਓ ਯਾਰ। ਬ- ਜਿਹੜਾ ਪ੍ਰਿੰਸੀਪਲ ਸੈਕਟਰੀ ਕਹਿੰਦਾ ਜੀ ਮੈਂ ਉਹਦੇ ਕੋਲ, ਜਿਹੜਾ ਚੀਫ ਸੈਕਟਰੀ ਕਹਿੰਦਾ ਜੀ ਉਹਦੇ ਕੋਲ ਟਰਾਂਸਪੋਰਟ ਕਮਿਸ਼ਨਰ ਕਰੇਗਾ, ਟਰਾਂਸਪੋਰਟ ਕਮਿਸ਼ਨਰ ਕਹਿੰਦਾ ਜੀ ਕਰੇ, ਕੰਮ ਕੋਈ ਹੋ ਨਹੀਂ ਰਿਹਾ। ਨੌਂ ਕਰੋੜ ਤੁਸੀਂ ਨਿਰਭਇਆ ਫੰਡ ਦਾ ਲੈ ਕੇ ਬੈਠੇ ਹੋਏ ਹੋ। ਉਹਦੇ ਵਾਸਤੇ ਤੁਸੀਂ ਜਾਂ ਨਾ ਵਹੀਕਲ ਲੋਕੇਸ਼ਨ ਟਰੈਕਿੰਗ ਡਿਵਾਈਸ ਚ ਲਗਾਣੇ ਸੀ, ਉਹ ਨਹੀਂ ਲਗਾਇਆ, ਨਾ ਕੋਈ ਕੰਟਰੋਲ ਰੂਮ ਲਗਾਇਆ। ਜੇ ਕੋਈ ਬੱਚੀ ਨਾਲ ਜਿਹਦਾ ਨਿਰਭਇਆ ਦਾ ਕਾਂਡ ਹੋਇਆ ਸੀ, ਇਦਾਂ ਦਾ ਕਾਂਡ ਹੋ ਗਿਆ ਤੇ ਤੁਹਾਨੂੰ ਮੂੰਹ ਛੁਪਾਉਣ ਲਈ ਜਗ੍ਹਾ ਨਹੀਂ ਲੱਭਣੀ। ਇਸ ਕਰਕੇ ਮੇਰੀ ਰਿਕੁਐਸਟ ਹੈ ਤੁਹਾਨੂੰ ਕਿ ਪੰਜਾਬ ਦੇ ਲੋਕਾਂ ਨੂੰ ਖੱਜਲ ਖੁਆਰੀ ਦੂਰ ਕਰੋ। ਜਿਹੜੀਆਂ ਜ਼ਰੂਰੀ ਸਹੂਲਤਾਂ ਨੇ, ਖਾਸ ਤੌਰ ਤੇ ਡਰਾਈਵਿੰਗ ਲਾਇਸੈਂਸ ਬਹੁਤ ਜ਼ਰੂਰੀ ਸਹੂਲਤ ਹੈਗੀ ਹੈ। ਇਹਦੇ ਨਾਲ ਲੋਕਾਂ ਦੀ ਰੋਜੀ ਰੋਟੀ ਚੱਲਦੀ ਹੈ। ਅੱਜ ਕੱਲ੍ਹ ਇਹਨਾਂ ਨੂੰ ਪਤਾ ਨਹੀਂ ਹੈ, ਐਗਰੀਗੇਟ ਜਿਹੜੇ ਨੇ, ਚਾਹੇ ਉਹ ਜਿਹੜੀ ਕੰਪਨੀਆਂ ਟੂ ਵੀਲਰ ਰਾਈਡ ਦਿੰਦੀਆਂ, ਜੇ ਕੰਪਨੀਆਂ ਫੋਰ ਵੀਲਰ ਰਾਈਡ ਦਿੰਦੀਆਂ, ਉਹ ਕਮ ਸੇ ਕਮ ਦਸ ਪੰਦਰਾਂ ਲੱਖ ਲੋਕਾਂ ਨੂੰ ਰੋਜ਼ਗਾਰ ਮਿਲਿਆ ਹੋਇਆ, ਜਿਹੜੇ ਗਵਰਨਮੈਂਟ ਮੋਦੀ ਸਰਕਾਰ ਨੇ ਦਿੱਤਾ ਹੋਇਆ। ਉਹਨਾਂ ਦਾ ਰੋਜ਼ਗਾਰ ਨਾ ਕਿਤੇ ਬੰਦ ਹੋ ਜਾਏ, ਉਹਨਾਂ ਰੋਜ਼ਗਾਰ ਚੱਲਣ ਤੇ ਦਿਓ। ਕੁਝ ਕਰੋ ਤਾਂ ਸਹੀ, ਲੱਗੇ ਤਾਂ ਸਹੀ ਪੰਜਾਬ ਨੂੰ ਕਿ ਪੰਜਾਬ 'ਚ ਸਰਕਾਰ ਚੱਲਦੀ ਪਈ ਹੈ। ਇਸ ਵਕਤ ਤੇ ਲੋਕਾਂ ਨੂੰ ਲੱਗ ਰਿਹਾ ਕਿ ਪੰਜਾਬ 'ਚ ਸਰਕਾਰ ਹੀ ਨਹੀਂ ਚੱਲ ਰਹੀ। ਤੇ ਟਰਾਂਸਪੋਰਟ ਡਿਪਾਰਟਮੈਂਟ ਬਿਲਕੁਲ ਬੰਦ ਕਰ ਦਿਓ, ਨਵਾਂ ਡਿਪਾਰਟਮੈਂਟ ਖੋਲ੍ਹ ਲਓ ਕੋਈ। Thank you.
Please like, share and subscribe my channel. Thank you.